ਦੋਸਤੋ, ਆਹ ਵੀਡੀਓ ਵੇਖ ਕੇ ਨਾ ਬੜੀ ਹੈਰਾਨੀ ਹੋਈ ਕਿ ਸਾਡੇ ਲੋਕ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ। ਆਹ ਵੀਡੀਓ ਵਿੱਚ ਤੁਸੀਂ ਵੇਖ ਲਓ ਕਿ ਮੁੰਡਾ ਤੇ ਕੁੜੀ ਨੇ ਨਾ ਜਮਾਂ ਸ਼ਰਮ ਹੀ ਲਾਹਤੀ। ਤੁਸੀਂ ਵੇਖ ਲਓ ਕਿ ਕੁੜੀ ਜਦੋਂ ਵਰਮਾਲਾ ਮੁੰਡੇ ਦੇ ਪਾਉਣ ਲੱਗਦੀ ਹੈ ਤਾਂ ਮੁੰਡਾ ਉਹਨੂੰ ਕਹਿੰਦਾ ਹੈ ਕਿ ਮੇਰੇ ਨਾਲ ਪਹਿਲਾਂ ਕਿਸ ਕਰ, ਜਿਸ ਤੋਂ ਬਾਅਦ ਕੁੜੀ ਪਹਿਲਾਂ ਕਿਸ ਕਰਦੀ ਹੈ ਤੇ ਫੇਰ ਮੁੰਡਾ ਉਹਨੂੰ ਵਰਮਾਲਾ ਪਾਉਣ ਦਿੰਦਾ ਹੈ। ਇਹ ਵੀਡੀਓ ਵੇਖ ਕੇ ਹੈਰਾਨੀ ਹੁੰਦੀ ਹੈ ਕਿ ਸਾਡੇ ਲੋਕ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ। ਜਮਾਂ ਹੀ ਲੋਕਾਂ ਨੇ ਸੰਗ ਸ਼ਰਮ ਲਾਹ ਰੱਖੀ ਹੈ ਕਿ ਪੂਰਾ ਪਰਿਵਾਰ ਕੋਲੇ ਖੜਾ ਹੈ ਤੇ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਆ। ਸੋ ਦੋਸਤੋ, ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਦੱਸਿਓ ਜਰੂਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ।
ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇੱਕ ਲਾੜਾ ਨਾ ਲਾੜੀ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋ ਰਿਹਾ ਹੁੰਦਾ ਹੈ। ਦਰਅਸਲ ਇਹ ਮੁੰਡਾ ਇਸ ਕੁੜੀ ਨੂੰ ਪਿਆਰ ਕਰਦਾ ਸੀ ਤੇ ਉਸੇ ਕੁੜੀ ਨਾਲ ਇਹ ਮੁੰਡੇ ਦਾ ਵਿਆਹ ਹੋ ਜਾਂਦਾ ਹੈ। ਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਜਦੋਂ ਉਹ ਮੁੰਡਾ ਉਸ ਕੁੜੀ ਨੂੰ ਆਪਣੇ ਸਾਹਮਣੇ ਖੜੀ ਵੇਖਦਾ ਹੈ ਤੇ ਉਹ ਉਸ ਨੂੰ ਲਿਪਟ ਕੇ ਰੋਣ ਲੱਗ ਜਾਂਦਾ ਹੈ। ਤੇ ਦੋਸਤੋ, ਵੀਡੀਓ ਤੋਂ ਇਹੀ ਲੱਗਦਾ ਹੈ ਕਿ ਮੁੰਡਾ ਇਸ ਕੁੜੀ ਦੀ ਬਹੁਤ ਕੇਅਰ ਕਰਦਾ ਹੈ। ਸੋ ਦੋਸਤੋ, ਇਸ ਪਿਆਰੀ ਵੀਡੀਓ ਲਈ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।